ਮਗਰ ਸੰਗਤ ਬਹੁਤ ਆ।
ਵੀਰੇ ਚੱਲੋ, ਮੱਥਾ ਟੇਕ ਕੇ ਸਲਾਮ ਕਰਕੇ ਗਾਂਹ ਦੀ ਗਾਂਹ ਹੋਈ ਚੱਲੋ ਜੀ, ਇੰਨਾ ਟਾਈਮ ਨਾ ਲਾਇਆ ਕਰੋ।
ਜਿੱਥੇ ਕਿ ਬਾਬਾ ਮੋਹਕਮਦੀਨ ਜੀ ਨੂੰ ਸਮਰਪਿਤ ਰੱਖਦਿਆਂ ਹਰ ਸਾਲ ਇੱਥੇ ਰੋਸ਼ਨੀ ਮਨਾਈ ਜਾਂਦੀ ਹੈ। ਸੋ ਬਹੁਤ ਹੀ ਸੰਗਤਾਂ ਨਤਮਸਤਕ ਹੁੰਦੀਆਂ। ਸੋ ਗੱਲਬਾਤ ਕਰਦੇ ਹਾਂ ਨੀਟਾ ਪ੍ਰਧਾਨ ਜੀ ਦੇ ਨਾਲ। ਹਾਂਜੀ ਪ੍ਰਧਾਨ ਜੀ, ਤੁਸੀਂ ਕਹੋ ਜੀ।
ਮੈਂ ਸਭ ਤੋਂ ਪਹਿਲਾਂ ਤਾਂ Raftar Times ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਰੋਸ਼ਨੀ ਦੇ ਮੇਲੇ ਦੀਆਂ ਖੁਸ਼ੀਆਂ ਨੂੰ ਲੋਕਾਂ ਤਾਈਂ ਪਹੁੰਚਾਉਣ ਦੇ ਲਈ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਇਹਨਾਂ ਨੂੰ ਇਸ ਬਾਰੇ ਵਿਸਤਾਰ ਨਾਲ ਦੱਸਾਂ। ਇਹ ਜਿਹੜਾ ਬਾਬਾ ਮੋਹਕਮ ਜੀ ਦਾ ਮੇਲਾ ਵਾ, ਇਹ ਸਦੀਆਂ ਸਾਲਾਂ ਤੋਂ ਇੱਥੇ ਜਗਰਾਵਾਂ ਪਵਿੱਤਰ ਫਕੀਰ ਬਾਬਾ ਮੋਹਕਮਦੀਨ ਜੀ ਦੀ ਯਾਦ ਦੇ ਵਿੱਚ ਲਾਇਆ ਜਾਂਦਾ ਵਾ। ਇੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਪਾਕਿਸਤਾਨ ਤੱਕ ਤੋਂ ਹੋਰ ਬਾਹਰਲੇ ਮੁਲਕਾਂ ਤੱਕ, ਪੰਜਾਬ ਦੇ ਸਾਰੇ ਕੋਨੇ-ਕੋਨੇ ਤੋਂ ਇੱਥੇ ਆ ਕੇ ਮੱਥਾ ਟੇਕ ਕੇ ਖੁਸ਼ੀਆਂ ਪ੍ਰਾਪਤ ਕਰਦੇ ਨੇ। ਇੱਥੇ ਜਿਹੜਾ ਵੀ ਆਪਣੀ ਅਰਦਾਸ ਕੋਈ ਵੀ ਕਰਦਾ ਵਾ, ਕੋਈ ਵੀ ਮੰਗ ਰੱਖਦਾ ਵਾ ਮਹਾਰਾਜ ਵੱਲੋਂ, ਉਹ ਪੂਰੀ ਹੁੰਦੀ ਹੈ ਤੇ ਉਸ ਦਾ ਉਹ ਢੋਲ ਵਜਾ ਕੇ, ਨੰਗੇ ਪੈਰ ਹੋ ਕੇ ਇਹਨਾਂ ਦੇ ਦਰਸ਼ਨ ਕਰਕੇ ਪ੍ਰਭੂ ਨੂੰ ਪ੍ਰਾਪਤ ਕਰਦਾ ਵਾ ਤੇ ਖੁਸ਼ੀਆਂ ਪ੍ਰਾਪਤ ਕਰਦਾ ਵਾ। ਸਾਡੇ ਜਗਰਾਉਂ ਸ਼ਹਿਰ ਨੂੰ ਬਹੁਤ ਵੱਡੀ ਮਾਣ ਦੀ ਗੱਲ ਹੈ, ਜਿਹੜੀ ਇਹ ਸਾਡੀ ਪੀਰ ਪੈਗੰਬਰਾਂ, ਦੇਵਤਿਆਂ, ਗੁਰੂਆਂ ਦੀ ਧਰਤੀ ਦੇ ਉੱਤੇ ਐਡਾ ਬਹੁਤ ਵੱਡਾ ਮੇਲਾ ਹਰ ਸਾਲ ਸਾਡੇ ਜਗਰਾਵਾਂ ਦੇ ਸ਼ਹਿਰ ਵਾਸੀਆਂ ਨੂੰ ਦੇਖਣ ਨੂੰ ਮਿਲਦਾ ਵਾ।
ਧੰਨਵਾਦ ਜੀ। ਇਹ ਸੀਗੇ ਜੀ ਨੀਟਾ ਸੱਭਰਵਾਲ, ਜੋ ਕਿ ਜਗਰਾਉਂ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਹਨ, ਜੋ ਕਿ ਹੁਣ ਚੋਣ ਵੀ ਲੜ ਕੇ ਹਟੇ ਹਨ। ਸੋ ਮੈਂ ਤੁਹਾਡਾ ਆਪਣਾ ਬਾਬੂ ਸਿੰਘ, ਕੈਮਰਾਮੈਨ ਰਾਜੂ ਦੇ ਨਾਲ। ਧੰਨਵਾਦ।
ਠੀਕ ਹੈ ਜੀ।
ਤੁਸੀਂ ਬੰਦ ਕਰ। ਹਾਂ। ਤੁਸੀਂ ਕਦੋਂ ਕੁ ਦੇ ਆਉਂਦੇ ਜੀ ਰੋਸ਼ਨੀ ਦੇ ਮੇਲੇ ਤੇ?
ਅਸੀਂ ਜੀ, ਸਾਡੇ ਦਾਦੇ ਪੜਦਾਦੇ ਆਉਂਦੇ ਨੇ ਜੀ, 100 ਸਾਲ ਹੋ ਗਏ ਜੀ ਇੱਥੇ ਆਉਂਦਿਆਂ ਨੂੰ।
ਠੀਕ ਆ ਜੀ। ਤੁਸੀਂ ਆਪਣੇ ਜਿਹੜਾ ਜੋ ਖਜਲਾ ਤਿਆਰ ਕਰਦੇ?
ਹਾਂ ਜੀ, ਖਜਲਾ ਤਿਆਰ, ਪ੍ਰਸ਼ਾਦ, ਭੋਗ ਪ੍ਰਸ਼ਾਦ ਤਿਆਰ ਕਰਦੇ ਆ ਜੀ।
ਠੀਕ ਆ ਜੀ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ ਇੱਥੇ?
ਇੱਥੇ ਜੀ ਲੋਕਡਾਊਨ ਤੋਂ ਬਾਅਦ ਲੋਕਾਂ ਦਾ ਨਿਕਲਣਾ ਤੇ ਕਿਸਾਨਾਂ ਦਾ ਬੱਸ ਕਰਾਤੀ ਮੋਦੀ ਸਰਕਾਰ ਨੇ। ਉੱਥੇ ਦਿੱਲੀ ਬਹਿ ਗਏ ਜੀ ਜਾ ਕੇ, ਤੇ ਬਹੁਤ ਹੀ ਘੱਟ ਮੇਲਾ ਭਰ ਰਿਹਾ ਜੀ। ਸਾਰੇ ਮੇਲਿਆਂ ਦਾ ਇਹੀ ਹਾਲ ਹੈ ਜੀ, ਤੇ ਲੋਕਾਂ ਕੋਲ ਪੈਸਾ ਹੈ ਨਹੀਂ, ਭੁੱਖ ਨੰਗ ਚੱਲ ਰਹੀ ਹੈ ਜੀ ਪੂਰੀ। ਮੋਦੀ ਨੇ ਸਾਰਿਆਂ ਦੀ ਬੱਸ ਕਰਾ ਰੱਖੀ ਹੈ ਜੀ। ਕਿਸਾਨਾਂ ਦੇ ਨਾਲ ਮੇਲੇ ਨੇ, ਅਸੀਂ ਕਿਸਾਨਾਂ ਦੇ ਨਾਲ ਆ। ਜੇ ਕਿਸਾਨ ਨੇ ਤਾਂ ਅਸੀਂ ਆ, ਜੇ ਕਿਸਾਨ ਨਹੀਂ, ਜੇ ਗੱਲੇ ਨਹੀਂ ਹੈਗੇ ਤਾਂ ਗੱਲੇ ਖਤਮ ਹੋ ਗਏ ਤਾਂ ਅਸੀਂ ਵੀ ਖਤਮ ਹੋ ਗਏ।
ਠੀਕ ਹੈ ਜੀ, ਧੰਨਵਾਦ।
ਜੀ ਆਪਣਾ ਨੰਬਰ ਦੇ ਦਿਓ ਮੈਨੂੰ, ਪਾ ਲਿਓ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਬਾਬਾ ਮੋਕਮਦੀਨ ਦੀ ਜਗ੍ਹਾ ਤੇ, ਜਿੱਥੇ ਕਿ ਹਰ ਸਾਲ ਰੋਸ਼ਨੀ ਮਨਾਈ ਜਾਂਦੀ ਹੈ ਬਹੁਤ ਧੂਮਧਾਮ ਦੇ ਨਾਲ। ਇੱਥੋਂ ਦੇ ਜੋ ਮੁੱਖ ਸੇਵਾਦਾਰ ਆ ਬਾਬਾ ਜੀ, ਗੱਲਬਾਤ ਕਰਦੇ ਹਾਂ ਬਾਬਾ ਜੀ ਦੇ ਨਾਲ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਸਰਦਾਰ ਜੀ।
ਰੋਸ਼ਨੀ ਮੇਲਾ ਜੋ ਵੀ ਸਦੀਆਂ ਪੁਰਾਣਾ ਚੱਲਦਾ ਆ ਰਿਹਾ, ਬਾਬਾ ਮੋਹਕਮਦੀਨ ਵਲੀ ਅੱਲਾ ਕੀ ਜੈ। ਔਰ ਇਸ ਸਾਲ ਵੀ ਹਰ ਸਾਲ ਦੀ ਤਰ੍ਹਾਂ ਰੋਸ਼ਨੀ ਮੇਲਾ ਇਸ ਸਾਲ ਵੀ ਲੱਗ ਰਿਹਾ। ਅੱਜ 24 ਤਰੀਕ ਪਹਿਲੀ ਚੌਂਕੀ ਦਿਨ ਬੁੱਧਵਾਰ ਦੀ ਆ ਔਰ ਕੱਲ ਦੂਸਰੀ ਚੌਂਕੀ 25 ਤਰੀਕ ਦਿਨ ਵੀਰਵਾਰ ਦੀ ਹੋਊਗੀ ਔਰ ਜੋ ਫਾਤਿਹਾ ਪੜ੍ਹਿਆ ਜਾਊਗਾ 26 ਤਰੀਕ ਦਿਨ ਸ਼ੁੱਕਰਵਾਰ ਦਾ, ਉਹਦਾ ਸਮਾਪਤੀ 27 ਤਰੀਕ ਦੀ ਹੋਊਗੀ। ਔਰ ਜੋ ਵੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਸੰਗਤਾਂ ਮੇਲੇ ਦੀ ਰੌਣਕ ਨੂੰ ਵਧਾਉਣ ਔਰ ਜੋ ਵੀ ਸੰਗਤਾਂ ਪਿਛਲੇ ਸਾਲ ਆਪਦੀ ਮਨੋਕਾਮਨਾ ਸੁੱਖ ਕੇ ਗਈਆਂ ਸੀ ਔਰ ਇਸ ਸਾਲ ਸੁੱਖਣਾ ਚੜਾਉਣ ਆਉਣਾ, ਹੁੰਮ ਹੁਮਾ ਕੇ ਮੇਲੇ ਦੀ ਰੌਣਕ ਨੂੰ ਵਧਾਓ, ਆਪਦੀਆਂ ਮਨੋਕਾਮਨਾ ਪੂਰੀਆਂ ਕਰੋ। ਬਾਬਾ ਜੀ ਦੁੱਧ ਵਾਲੇ ਦੁੱਧ, ਪੁੱਤ ਵਾਲੇ ਪੁੱਤ, ਕਾਰੋਬਾਰ ਨੂੰ ਕਾਰੋਬਾਰ, ਰੁਜ਼ਗਾਰ ਨੂੰ ਰੁਜ਼ਗਾਰ ਦਿੰਦੇ ਨੇ। ਜੋ ਵੀ ਸੁੱਖਣਾ ਸੁੱਖਦਾ, ਮਨੋਕਾਮਨਾ ਆਪਦੇ ਮਨ ਧਾਰਦਾ, ਉਹ ਪੂਰੀਆਂ ਹੁੰਦੀਆਂ ਔਰ ਸੰਗਤਾਂ ਆ ਕੇ ਚੜ੍ਹਾਉਂਦੀਆਂ ਤੇ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਇਸ ਮੇਲੇ ਦੀ। ਠੀਕ ਹੈ।
ਇਹ ਸੀ ਬਾਬਾ ਜੀ ਜੋ ਇੱਥੋਂ ਦੇ ਸੇਵਾਦਾਰ ਆ। ਮੈਂ ਤੁਹਾਡਾ ਆਪਣਾ ਬਾਬੂ ਸਿੰਘ, ਮੇਰੇ ਨਾਲ ਕੈਮਰਾਮੈਨ ਦਰਸ਼ਨ ਦੇ ਨਾਲ। ਧੰਨਵਾਦ।